ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਵਲੀਨ ਤੇ ਤੁਸੀਂ ਦੇਖ ਰਹੇ ਹੋ Punjabi Grooves ਤੇ ਅੱਜ ਮੇਰੇ ਨਾਲ ਨੇ ਇੰਡਸਟਰੀ ਦੇ ਬਹੁਤ ਵੱਡੇ ਚਿਹਰੇ। ਗੈਸ ਕਰੋ, ਤੈਨੂੰ ਬੈਂਸ ਬੈਂਸ ਕਹਿੰਦੀ ਨੇ ਨੀ ਥੱਕਣਾ, ਬੈਂਸ ਬੈਂਸ ਕਹਿੰਦੀ ਨੇ ਨੀ ਥੱਕਣਾ। ਇਗਨੋਰ ਮਾਰਿਓ, ਮੇਰੀ ਆਵਾਜ਼ ਬਹੁਤ ਗੰਦੀ ਹੈ, ਮੈਨੂੰ ਪਤਾ ਹੈ।
ਨਹੀਂ ਨਹੀਂ ਨਹੀਂ, ਤੁਸੀਂ ਜਿੰਨਾ ਕੁ ਗਾਉਂਦੇ ਹੋ, ਤੁਸੀਂ ਜਿੱਦਾਂ ਦੀ ਟੈਕਨੋਲੋਜੀ ਹੈ, ਤੁਸੀਂ ਆਉਣ ਵਾਲੇ ਟਾਈਮ 'ਚ ਗਾਉਣ ਲੱਗ ਜਾਣਾ ਮੈਨੂੰ ਲੱਗਦਾ।
ਠੀਕ ਹੈ, ਪਲੀਜ਼ welcome bunty Bains. ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਹਾਲ ਚਾਲ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ?
ਅਸੀਂ ਬਿਲਕੁਲ ਵਧੀਆ ਹੈਗੇ ਆ। ਇੰਡਸਟਰੀ ਦਾ ਇੰਨਾ ਵੱਡਾ ਨਾਮ ਹੈ ਨਾ, ਜਿਹੜੇ ਆਪ ਵੀ ਸੁਪਰਸਟਾਰ ਨੇ, ਜਿਨ੍ਹਾਂ ਨੇ ਕਿੰਨਿਆਂ ਨੂੰ ਸੁਪਰਸਟਾਰ ਬਣਾਇਆ ਵੀ ਹੈ।
ਨਹੀਂ ਨਹੀਂ ਨਹੀਂ, ਮੈਂ ਛੋਟਾ ਜਿਹਾ ਤਾਂ ਨਾਮ ਹੈ bunty bains, ਐਡਾ ਕੁ ਵੱਡਾ bunty Bains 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 Bains, ਐਡਾ ਵੱਡਾ ਤਾਂ ਹੈ ਹੀ ਨਹੀਂ।
ਨਹੀਂ, ਬਟ ਹਰ ਗਾਣਿਆਂ ਦੇ ਵਿੱਚ ਤੁਹਾਡਾ ਜ਼ਿਕਰ ਹੁੰਦਾ ਹੈ, ਇੰਨੇ ਗਾਣੇ ਤੁਸੀਂ ਲਿਖਦੇ ਹੋ, ਮਿਊਜ਼ਿਕ ਕੰਪੋਜ਼ ਕਰਦੇ ਹੋ, ਕਿੰਨਿਆਂ ਨੂੰ ਤੁਸੀਂ ਸਟਾਰ ਬਣਾਇਆ ਹੈ। ਬਟ ਮੈਨੂੰ ਸਮਝ ਨਹੀਂ ਆਉਂਦੀ ਕਿ ਐਕਟਿੰਗ ਤੁਸੀਂ ਬਹੁਤ ਲੇਟ ਨਹੀਂ ਸ਼ੁਰੂ ਕੀਤੀ?
ਨਹੀਂ, ਮੈਂ ਦੇਖ, ਪਹਿਲਾਂ ਤਾਂ ਮੈਂ ਨਹੀਂ ਬਣਾਇਆ ਸਟਾਰ ਕਿਸੇ ਨੂੰ, ਸਾਰੇ ਆਪਣੀ ਮਿਹਨਤ ਦੇ ਨਾਲ ਹੀ ਅੱਗੇ ਜਾਂਦਾ ਜਦੋਂ ਕੋਈ ਵੀ ਜਾਂਦਾ। ਇਹ ਤਾਂ ਬਸ ਇੱਕ ਕੰਬੀਨੇਸ਼ਨ ਹੁੰਦਾ, ਸਪੋਰਟ ਹੁੰਦੀ ਹੈ ਇੱਕ ਦੂਜੇ ਦੀ। ਅਤੇ ਐਕਟਿੰਗ ਦਾ ਇੱਦਾਂ ਦਾ ਕੁਛ ਮੇਰਾ ਹੈ ਨਹੀਂ ਸੀਗਾ, ਸੋਚਿਆ ਨਹੀਂ ਸੀ ਕਿ ਮੈਂ ਐਕਟਿੰਗ ਕਰਨੀ ਆ। ਸ਼ੌਂਕ ਲਈ ਕੁਛ ਕੁ ਗਾਣਿਆਂ 'ਚ ਐਕਟ ਕੀਤਾ ਸੀਗਾ ਅਤੇ ਅਚਾਨਕ ਸਬੱਬ ਨਾਲ ਪਹਿਲਾਂ ਸ਼ਾਇਰ film ਮਿਲ ਗਈ ਅਤੇ ਹੁਣ ਇਹ, ਪਰ ਇਹ film ਕਰਕੇ ਮੈਨੂੰ ਵਧੀਆ ਲੱਗਿਆ। ਮੈਂ ਸਿੱਖਿਆ ਹੀ ਆ, ਮੈਂ ਵਧੀਆ ਐਕਸਪੀਰੀਅੰਸ ਕੀਤਾ। ਇਹਦੇ 'ਚ ਜਿਹੜਾ ਕਰੈਕਟਰ ਹੈ ਜਗਜੀਤ ਦਾ, ਉਹ ਰਾਈਟਰ ਵੀ ਹੈ, ਪ੍ਰੋਫੈਸਰ ਵੀ ਹੈ ਅਤੇ ਮੈਨੂੰ ਸਿੱਖਣ ਨੂੰ ਮਿਲਿਆ।
ਬਟ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਕਿ ਮੈਂ ਕਿਸੇ ਨੂੰ ਸਟਾਰ ਨਹੀਂ ਬਣਾਇਆ, ਤੁਸੀਂ ਬਣਾਇਆ ਹੈ। ਅੱਜ ਦੇ ਟਾਈਮ ਵਿੱਚ ਕੋਈ ਕਿਸੇ ਨੂੰ ਓਪਰਚੁਨਿਟੀ ਬੈਠ ਕੇ ਤਾਂ ਨਹੀਂ ਦਿੰਦਾ ਹੈ, ਹਨਾ? ਇਹ ਗੱਲ ਤਾਂ ਸੱਚੀ ਹੈ।
ਨਹੀਂ ਨਹੀਂ, ਪਰ ਮੈਨੂੰ ਐਂ ਲੱਗਦਾ ਮੈਨੂੰ ਉਹਨਾਂ ਨੇ ਮੌਕਾ ਦਿੱਤਾ।
ਹਾਂ।
ਮੈਂ ਵੀ ਤਾਂ ਕੰਮ, ਜੇ ਉਹ ਨਾ ਹੁੰਦੇ ਤਾਂ ਮੈਨੂੰ ਤੁਸੀਂ ਕਿਵੇਂ ਜਾਣਦੇ ਹੁੰਦੇ? ਮੈਨੂੰ ਵੀ ਤੁਸੀਂ ਉਹਨਾਂ ਕਰਕੇ ਜਾਣਦੇ ਹੋ, ਹੈ ਨਾ? ਸੋ ਉਹਨਾਂ ਦੀ ਮਿਹਨਤ, ਉਹਨਾਂ ਦਾ ਟੈਲੈਂਟ, ਜਿਹਦੇ ਕਰਕੇ ਮੈਨੂੰ ਵੀ ਮੌਕਾ ਮਿਲਿਆ ਇਹ ਕਹਿਣ ਦਾ ਕਿ ਇਸ ਮੁੰਡੇ ਨੂੰ ਜਾਂ ਇਸ ਕੁੜੀ ਨੂੰ ਮੈਂ ਪ੍ਰੈਜੈਂਟ ਕੀਤਾ।
ਆਈ ਸਟਿਲ ਰਿਮੈਂਬਰ, ਅਸੀਂ ਬੂ ਭਾਬੀਏ ਜਦੋਂ ਗਾਣਾ ਆਇਆ ਸੀ, ਉਹ ਸਾਰੇ 10-12 ਜਿਹੜੇ ਬੱਚੇ ਸੀ, 11 ਜਣੇ, ਯੈਸ, ਉਹਨਾਂ ਸਾਰਿਆਂ ਦਾ ਅਸੀਂ ਇੰਟਰਵਿਊ ਲਿੱਤਾ ਸੀ ਐਂਡ ਸਾਰੇ ਬਹੁਤ ਜ਼ਿਆਦਾ ਦੱਸ ਰਹੇ ਸੀ, ਆਪਣਾ ਐਕਸਪੀਰੀਅੰਸ ਦੱਸ ਰਹੇ ਸੀ ਕਿ ਤੁਸੀਂ ਉਹਨਾਂ ਨੂੰ ਕਿੰਨੀ ਮਿਹਨਤ ਕਰਾਈ ਹੈ, ਕਿੰਨੀ ਡਾਂਟ ਲਗਾਈ ਹੈ।
11 ਜਾਣੇ, 11 ਜਾਣੇ। ਜੀ।
ਫਿਰ ਉਹਨਾਂ ਸਾਰਿਆਂ ਨੇ ਗਾਣਾ ਕੀਤਾ, ਮਿਊਜ਼ਿਕ ਵੀਡੀਓ ਕੀਤੀ, ਬਸੰਤ ਕੌਰ ਸੀ ਉਸ ਗਾਣੇ ਦੇ ਵਿੱਚ ਅਤੇ ਅੱਜ ਬਸੰਤ ਕਿੰਨਾ ਵਧੀਆ ਕਰ ਰਹੀ ਹੈ, ਹੈ ਨਾ, ਕਿੰਨਾ ਅੱਛਾ ਕਰ ਰਹੀ ਹੈ।
ਹਾਂਜੀ,
ਅਰਮਾਨ ਸੀ, ਕਿੰਨੇ ਜਣੇ ਸੀ ਜਿਹੜੇ ਬਹੁਤ ਵਧੀਆ ਕਰ ਰਹੇ ਨੇ ਇਸ ਇੰਡਸਟਰੀ ਦੇ ਵਿੱਚ।
ਬਿਲਕੁਲ ਸੀ।
ਸੋ ਇਹ ਤੁਹਾਡੀ ਦੇਣ ਹੈ।
ਸੀ ਜਿਵੇਂ ਉਹ 'ਚ 11 ਜਾਣੇ ਸੀ, ਸੇਮ ਹੀ ਜਿਵੇਂ <clears throat> Marathon 'ਚ ਜਦੋਂ ਪਲੇਅਰ ਦੌੜਦੇ ਨੇ, ਜੇ ਉਹ 10-11 ਜਾਣੇ ਨੇ ਤਾਂ ਜਿਹੜਾ ਕੋਚ ਆ ਉਹ ਸਾਰੇ ਪਲੇਅਰਸ ਨੂੰ ਇੱਕ ਤਰ੍ਹਾਂ ਦਾ ਖਾਣਾ ਦਿੰਦਾ, ਇੱਕ ਤਰ੍ਹਾਂ ਦੀ ਟ੍ਰੇਨਿੰਗ ਦਿੰਦਾ, ਇੱਕ ਤਰ੍ਹਾਂ ਦਾ ਗਰਾਊਂਡ, ਇੱਕ ਤਰ੍ਹਾਂ ਦਾ ਪਲੈਟਫਾਰਮ ਦਿੰਦਾ।
ਯੈਸ।
ਫਿਰ ਜਦੋਂ ਉਹ ਸਾਰੇ ਭੱਜਦੇ ਨੇ, ਇੱਕ ਤਰ੍ਹਾਂ ਦੀ ਪ੍ਰੈਕਟਿਸ ਉਹਨਾਂ ਦੀ ਕਰਾਉਂਦਾ, ਇੱਕ ਬਰਾਬਰ ਹੀ ਕਰਾਉਂਦਾ ਨਾ, ਫਿਰ ਜਦੋਂ ਉਹ ਭੱਜਦੇ ਨੇ ਸੇਮ ਗਰਾਊਂਡ 'ਤੇ, ਸੋ ਇਹ ਉਹਨਾਂ 'ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕਿੰਨੀ ਕੁ ਮਿਹਨਤ ਆਪ ਕੀਤੀ ਹੁੰਦੀ ਆ।
ਯੈਸ।
ਫਿਰ ਉਹਨਾਂ 'ਚੋਂ ਕੌਣ ਇੱਕ ਨੰਬਰ 'ਤੇ ਆਉਂਦਾ, ਕੌਣ 11ਵੇਂ ਨੰਬਰ 'ਤੇ ਆਉਂਦਾ, ਇਹ ਡਿਪੈਂਡ ਫਿਰ ਉਹਦੇ 'ਤੇ ਹੁੰਦਾ, ਸੇਮ ਹੀ ਆਰਟਿਸਟਾਂ 'ਤੇ ਆ।
ਹਮ। ਹਮ।
ਸੋ ਜਿਹੜਾ ਆਰਟਿਸਟ ਮਿਹਨਤ ਕਰਦਾ ਰਹਿੰਦਾ ਆਪਣੇ ਆਪ ਲਈ, ਅਤੇ ਮਿਹਨਤ ਤਾਂ ਆਰਟਿਸਟ ਨੂੰ ਹੀ ਕਰਨੀ ਪੈਣੀ ਆ ਨਾ।
ਹਮ।
ਜੇ ਆਰਟਿਸਟ 25% ਮਿਹਨਤ ਕਰਦਾ ਤਾਂ ਮੈਨੂੰ ਲੱਗਦਾ ਫਿਰ ਉਹਦੀ ਜਿਹੜੀ ਟੀਮ ਹੁੰਦੀ ਆ ਉਹ 75% ਕਰਦੀ ਹੈ।
ਹਮ।
ਜੇ ਆਰਟਿਸਟ 5% ਮਿਹਨਤ ਕਰਦਾ ਤਾਂ ਟੀਮ ਉਹ 'ਤੇ 25% ਕੁ ਹੀ ਕਰਦੀ ਹੈ।
ਹਮ।
ਜੇ ਆਰਟਿਸਟ 50% ਮਿਹਨਤ ਕਰਦਾ ਤਾਂ ਉਹ 'ਤੇ ਜਿਹੜੀ ਟੀਮ ਅਤੇ ਬਾਕੀ ਸਾਰੀ ਜਨਤਾ ਜਿਹੜੀ ਆਲੇ ਦੁਆਲੇ ਹੁੰਦੀ ਆ ਉਹਦੇ 'ਤੇ 150% ਕਰਦੀ ਹੈ।
ਹਮ।
ਜੇ ਕਿਤੇ ਆਰਟਿਸਟ 100% ਮਿਹਨਤ ਕਰੂਗਾ ਤਾਂ ਮੈਨੂੰ ਲੱਗਦਾ ਬਾਕੀ ਟੀਮ 'ਤੇ ਭਾਰ ਹੁੰਦਾ ਕਿ ਅਸੀਂ ਇਹਨੂੰ 500% ਕਰਕੇ ਦਿਖਾਉਣਾ।
ਹਮ। ਹਮ। ਹਮ।
ਸੋ ਮੈਨੂੰ ਐਂ ਲੱਗਦਾ ਕਿ ਕੰਬੀਨੇਸ਼ਨ ਹੀ ਹੁੰਦਾ ਇਹ ਹਰ ਇੱਕ ਫੀਲਡ 'ਚ, ਹਰ ਇੱਕ ਚੀਜ਼ 'ਚ ਇੱਦਾਂ ਹੀ ਆ।
ਬਟ ਤੁਸੀਂ ਹਰ ਆਰਟਿਸਟ ਦੇ, ਹਰ ਬੱਚੇ ਦੀ ਜ਼ਿੰਮੇਵਾਰੀ ਆਪਣੇ ਪਹਿਲੀ ਮੋਢਿਆਂ 'ਤੇ ਲੈ ਲੈਂਦੇ ਹੋ ਕਿ ਨਹੀਂ ਯਾਰ, ਤੈਨੂੰ ਤਾਂ ਸਟਾਰ ਮੈਂ ਬਣਾਉਂਗਾ। ਹੁਣ ਜਿਵੇਂ ਜੋਸ਼ ਬਰਾੜ ਦਾ ਗਾਣਾ ਇੰਨਾ ਜ਼ਿਆਦਾ ਫੇਮਸ ਹੋਇਆ ਹੈ, ਪਹਿਲਾਂ ਤੇਰੇ ਨੈਣ ਮੈਂ ਦੇਖੇ ਫਿਰ ਦੇਖਿਆ ਤੈਨੂੰ ਨਹੀਂ। ਹਾਲਾਂਕਿ ਉਹ ਹਾਲੇ ਤੱਕ ਕਿਸੇ ਨੂੰ ਪਤਾ ਨਹੀਂ ਹੈ ਕਿ ਉਹ ਰਾਜ ਬਰਾੜ ਦੇ ਬੇਟੇ ਨੇ, ਬਟ ਉਹਨਾਂ ਦਾ ਜਿਹੜਾ ਗਾਣਾ ਉਹ ਮਿਲੀਅਨਸ ਕ੍ਰੋਸ ਕਰ ਚੁੱਕਿਆ ਹੈ, ਰਾਈਟ?
ਹੂੰ ਹੂੰ ਹੂੰ।
ਸੋ ਉਹਨਾਂ ਦੇ ਪਿੱਛੇ ਵੀ ਅਗਰ ਉਹਨਾਂ ਦੇ ਸਪੋਰਟ ਦੇਖੀ ਜਾਏ ਤਾਂ ਕੌਣ ਖੜ੍ਹਾ? ਉਹ bunty bains ਜੀ ਖੜ੍ਹੇ ਨੇ।
ਨਹੀਂ ਨਹੀਂ, ਦੇਖੋ ਉਹਦੇ 'ਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਨਾ, ਉਹ ਉਹਨੇ 4-5 ਸਾਲ ਜਿਹੜੀ ਜੋਸ਼ ਨੇ ਮਿਹਨਤ ਕੀਤੀ ਆ ਉਹ ਮੈਟਰ ਕਰਦੀ ਆ।
ਯੈਸ।
ਜੇ ਉਹ 4-5 ਸਾਲਾਂ 'ਚੋਂ ਮਿਹਨਤ ਨਾ ਕਰਦਾ, ਭਾਵੇਂ ਉਹ ਸਟੇਜ ਅਰੇਂਜ ਕਰਕੇ ਮੈਂ ਦੇ ਦਿੰਦਾ, ਜਦੋਂ ਉਹਨੇ ਪਹਿਲੇ ਦਿਨ ਸਟੇਜ 'ਤੇ ਗਾਇਆ 20-25 ਹਜ਼ਾਰ ਲੋਕਾਂ ਦੇ ਸਾਹਮਣੇ ਸਟੇਡੀਅਮ 'ਚ ਡੇ ਵਨ, ਜੇ ਉਹਨੇ ਉਹ ਤਿਆਰੀ ਨਾ ਕੀਤੀ ਹੁੰਦੀ 4-5 ਸਾਲਾਂ 'ਚ ਤਾਂ ਉਹਦਾ ਕਨੈਕਸ਼ਨ ਹੀ ਨਹੀਂ ਬਣਨਾ ਸੀ ਲੋਕਾਂ ਨਾਲ, ਲੋਕਾਂ ਨੇ ਨਿਰਾਸ਼ ਹੋਣਾ ਸੀ।
ਬਿਲਕੁਲ। ਹਮ।
ਨੈਕਸਟ ਸਟੇਜ ਉਹਨੂੰ ਉੱਦਾਂ ਦੀ ਦੇ ਹੀ ਨਹੀਂ ਸਕਦੇ ਸੀ ਆਪਾਂ ਅਰੇਂਜ ਕਰਕੇ।
ਹਮ।
ਸੋ ਸੇਮ ਮੈਂ ਰਿਪੀਟ ਕਰ ਰਿਹਾ ਗੱਲ ਕਿ ਉਹ ਪਲੈਟਫਾਰਮ ਉਦੋਂ ਹੀ ਆਪਾਂ ਅਰੇਂਜ ਕਰਕੇ ਦੇ ਸਕਦੇ ਹਾਂ ਜਦੋਂ ਆਰਟਿਸਟ ਨੇ ਉਨੀ ਕੁ ਤਿਆਰੀ ਜਿੰਨੀ ਉਹਨੂੰ ਕਹੀ ਹੁੰਦੀ ਆਪਾਂ, ਜੇ ਉਨੀ ਕੀਤੀ ਹੋਊਗੀ ਦਿਲ ਤੋਂ ਸੋਚ ਕੇ ਕਿ ਮੈਂ ਕਰਨਾ ਹੀ ਕਰਨਾ।
ਹਮ। ਹਮ।
ਪਿਛਲੇ 5 ਸਾਲਾਂ 'ਚ ਇੱਕ ਦਿਨ ਵੀ ਉਹਨੇ ਆਪਦੀ ਟ੍ਰੇਨਿੰਗ ਤੋਂ, ਭਾਵੇਂ ਉਹ ਉਹਦਾ ਸਟੂਡੀਓ ਦਾ ਜੈਮਿੰਗ ਹੈਗੀ ਆ, ਭਾਵੇਂ ਉਹ ਮਿਊਜ਼ਿਕ ਬਣਾਉਣਾ ਸਿੱਖਿਆ ਉਹਨੇ, ਭਾਵੇਂ ਉਹ ਗਾਣੇ ਲਿਖਣ ਆਪ ਲੱਗਿਆ, ਭਾਵੇਂ ਉਹਦੀ ਜਿੰਮ ਦੇ ਵਿੱਚ ਐਕਸਰਸਾਈਜ਼ ਕਰਨ ਜਾਂਦਾ, ਭਾਵੇਂ ਮਾਰਸ਼ਲ ਆਰਟ ਦੀਆਂ ਕਲਾਸਾਂ, ਭਾਵੇਂ ਡਾਂਸ ਕਲਾਸਾਂ, ਉਹ ਹਰ ਇੱਕ ਚੀਜ਼ ਤੋਂ ਇੱਕ ਦਿਨ ਵੀ ਉਹਨੇ ਛੁੱਟੀ ਨਹੀਂ ਕੀਤੀ।
ਹਮ।
ਉਹਦਾ ਰੀਜ਼ਨ ਇਹੀ ਹੈ ਕਿ ਉਹ ਇੰਨਾ ਡੈਡੀਕੇਟਡ ਸੀਗਾ ਆਪਦੇ ਆਪ ਨੂੰ ਲੈ ਕੇ, ਤਾਂ ਉਹਦਾ ਉਵੇਂ ਦਾ ਹੀ ਰਿਜ਼ਲਟ ਮਿਲਿਆ ਜੋਸ਼ ਨੂੰ।
ਹਮ।
ਸੀ ਮੈਂ ਜੇ ਨਾਲ ਖੜ੍ਹਾ ਜਾਂ ਮੇਰੀ ਬਾਕੀ ਦੇ ਪਾਰਟਨਰ ਨਾਲ ਆਪਾਂ ਟੀਮ ਸਾਰੇ ਹੈਗੇ ਹਾਂ, ਤਾਂ ਅਸੀਂ ਵੀ ਉਸ ਜੇ ਸਾਡੇ ਕੋਲ 50 ਆਰਟਿਸਟ ਨੇ, 50 ਦੇ ਵਿੱਚੋਂ ਜੇ ਕੋਈ ਪਲੈਟਫਾਰਮ ਆ ਉੱਥੇ ਉਹਨੂੰ ਹੀ ਖੜ੍ਹਾ ਕਰ ਸਕਦੇ ਹਾਂ ਜਿੱਥੇ ਸਾਨੂੰ ਐਂ ਲੱਗੂ ਕਿ ਇਹਦੇ ਲਈ ਇਹ ਪਰਫੈਕਟ ਆ। ਜੇ ਕਿਸੇ ਹੋਰ ਆਰਟਿਸਟ ਲਈ ਕਿਸੇ ਹੋਰ ਕੋਈ ਹੋਰ ਪਲੈਟਫਾਰਮ ਪਰਫੈਕਟ ਆ, ਅਸੀਂ ਉੱਥੇ ਖੜ੍ਹਾ ਕਰਦੇ ਹਾਂ ਉਹਨੂੰ, ਹੈ ਨਾ।
ਬਿਲਕੁਲ।
ਬਿਨਾਂ ਜੇ ਉਹਨੂੰ ਓਨੀ ਤਿਆਰੀ ਨਾ ਹੁੰਦੀ ਉਹਦੀ ਕਿ ਉਹ ਘੰਟਾ ਡੇਢ ਘੰਟਾ ਗਾ ਲੂਗਾ ਡੇ ਵਨ ਸਟੇਜ 'ਤੇ, ਅਤੇ ਉਹ ਸਟੇਜ 'ਤੇ ਕਦੇ ਵੀ ਨਹੀਂ ਆਪਾਂ ਸੋਚਣਾ ਸੀਗਾ ਕਿ ਉੱਥੇ ਖੜ੍ਹ ਕੇ ਗਾਵੇ ਉਹ, ਹੈ ਨਾ।
ਹੂੰ ਹੂੰ ਓਕੇ।
ਸੋ ਇਹ ਸਾਰਾ ਕੰਬੀਨੇਸ਼ਨ ਹੀ ਹੁੰਦਾ।
ਓਕੇ।
ਐਫਰਟ ਸਭ ਤੋਂ ਵੱਧ ਜਿਹੜਾ ਆਰਟਿਸਟ, ਜਿਹੜਾ ਫੇਸ ਹੁੰਦਾ, ਫੇਸ ਤਾਂ ਜੋਸ਼ ਬਰਾੜ ਹੀ ਹੈ ਨਾ। ਸੋ ਸਭ ਤੋਂ ਵੱਧ ਆਰਟਿਸਟ 'ਤੇ ਨਿਰਭਰ ਕਰਦਾ ਕਿ ਉਹ ਕਿੰਨੀ ਕੁ ਮਿਹਨਤ ਕਰ ਰਿਹਾ ਆਪਣੀਆਂ ਚੀਜ਼ਾਂ 'ਤੇ ਜਾਂ ਕਿੰਨਾ ਕੁ ਟੈਲੈਂਟ ਹੈ ਉਹਦੇ 'ਚ।
ਹੂੰ ਹੂੰ
ਬਾਕੀ ਤਾਂ ਸਪੋਰਟ ਹੁੰਦੀ ਆ, ਸਪੋਰਟ ਤਾਂ ਫਿਰ ਆਪਣੇ ਆਪ ਹੀ ਦੁੱਗਣੀ ਹੋ ਜਾਂਦੀ ਹੈ ਜਦੋਂ ਕੋਈ ਆਪਣੇ ਆਪ ਲਈ ਐਫਰਟ ਮਾਰਦਾ।
ਹੂੰ। ਸੋ ਆਪਣੇ ਕਰੀਅਰ ਦੇ ਵਿੱਚ ਤੁਸੀਂ ਆਲਰੇਡੀ ਇੰਨਾ ਜ਼ਿਆਦਾ ਸਕਸੈਸਫੁਲ ਹੋ, ਇੰਨਾ ਵੱਡਾ ਤੁਹਾਡਾ ਨਾਮ ਹੈ, ਇਹ ਐਕਟਿੰਗ ਵੱਲ ਨੂੰ ਗੱਡੀ ਕਿਵੇਂ ਮੁੜੀ ਹੈ ਹੁਣ? ਸ਼ਾਇਰ ਦੇ ਵਿੱਚ ਤੁਸੀਂ ਬਾਕਮਾਲ ਕੰਮ ਕੀਤਾ ਹੈ ਨਾ?
ਇਹ ਅਚਾਨਕ ਹੀ ਆ ਗਿਆ ਐਕਟਿੰਗ ਵੱਲ ਤਾਂ, ਮੈਂ ਅਚਾਨਕ ਹੀ ਆ ਗਿਆ। ਸ਼ਾਇਰ ਵੀ ਅਚਾਨਕ ਮਿਲ ਗਈ ਸੀਗੀ
ਹਾਂ। ਹੂੰ।
ਅਤੇ ਮੈਂ ਤੇਰੇ ਕੁਰਬਾਨ ਵੀ ਮੈਨੂੰ ਫੋਨ ਆਇਆ ਇੰਦਰਜੀਤ ਗਿੱਲ ਹੋਣਾ ਦਾ ਕਿ ਅਸੀਂ ਸੋਚਦੇ ਹਾਂ ਕਿ ਇਹ film ਤੁਸੀਂ ਕਰੋ।
ਹਾਂ।
ਮੈਂ ਮਜ਼ਾਕ ਮਜ਼ਾਕ 'ਚ ਹੀ ਕਿਹਾ ਕਿ ਹਾਂ ਹਾਂ, ਮੈਂ ਕਰ ਲੈਂਦਾ, ਪਰ ਮੈਨੂੰ ਪਤਾ ਨਹੀਂ ਸੀ ਕਿ ਆਪਾਂ ਅੱਜ ਇੱਥੇ ਬੈਠੇ ਹੋਵਾਂਗੇ ਅਤੇ film ਬਣ ਕੇ ਤਿਆਰ ਹੋ ਜੂ ਅਤੇ film ਲੱਗਣੀ ਹੋਊ।
<laughs> ਅੱਛਾ।
ਮੈਂ ਵੀ ਹੁਣ ਐਕਸਾਈਟਡ ਹਾਂ ਦੇਖਣ ਨੂੰ।
ਹਾਂ ਹਾਂ ਹਾਂ। ਓਕੇ, ਸੋ ਤੁਸੀਂ ਇਸ ਕੈਰੈਕਟਰ ਦੇ ਲਈ ਕੋਈ ਖਾਸ ਮਿਹਨਤ ਕੀਤੀ? ਕਿਉਂਕਿ ਜਿਵੇਂ ਤੁਸੀਂ ਵੈਸੇ ਤਾਂ ਮੈਨੂੰ ਸ਼ਰਮ ਆ ਰਹੀ ਹੈ ਕਹਿੰਦੇ ਹੋਏ ਕਿ ਜਿਵੇਂ ਤੁਸੀਂ ਐਕਟਿੰਗ ਦੇ ਵਿੱਚ ਹਾਲੇ ਬਿਲਕੁਲ ਹੀ ਨਿਊ ਕਮਰ ਹੋ, ਰਾਈਟ? ਤਾਂ ਕਿੰਨੀ ਕੁ ਤੁਹਾਨੂੰ ਪ੍ਰੈਕਟਿਸ ਕਰਨੀ ਪਈ ਐਕਟਿੰਗ, ਐਜ਼ ਅ ਐਕਟਰ ਖੁਦ ਨੂੰ ਪ੍ਰਿਪੇਅਰ ਕਰਨਾ ਪਿਆ?
ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਕੋਈ ਮਿਹਨਤ ਨਹੀਂ ਕੀਤੀ।
ਅੱਛਾ।
ਬਸ ਸਿਰਫ ਇੰਨਾ ਕੁ ਜ਼ਰੂਰ ਹੈ ਕਿ film ਮੈਂ ਸੁਣੀ ਦੋ ਤਿੰਨ ਵਾਰੀ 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 ਕਿ ਪਲੀਜ਼ ਮੈਨੂੰ ਦੋ ਤਿੰਨ ਵਾਰੀ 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 ਸੁਣਾ ਦਿਓ।
ਹੂੰ
ਸੋ ਡਾਇਰੈਕਟਰ, ਰਾਈਟਰ, ਉਹਨਾਂ ਨੇ ਬੈਠ ਕੇ film ਜ਼ਰੂਰ ਵਾਰੀ ਵਾਰੀ ਸੁਣਾਈ।
ਹੂੰ ਹੂੰ
ਇੱਕ ਪਹਿਲੇ ਦਿਨ ਸੁਣਾਈ, ਫਿਰ 10-15 ਦਿਨਾਂ ਬਾਅਦ ਸੁਣੀ, ਫਿਰ 20-25 ਦਿਨ ਬਾਅਦ ਫੇਰ ਸੁਣੀ।
ਹੂੰ
ਅਤੇ ਮੈਂ ਕੋਸ਼ਿਸ਼ ਕਰਦਾ ਹੁੰਦਾ ਸੀ ਕਿ ਮੈਨੂੰ ਸਮਝ ਲੱਗ ਜੇ ਕਿ ਮੈਂ ਕੀ ਕਰਨਾ, ਮੇਰੇ <coughs> ਜਿਹੜਾ ਮੈਂ ਅੱਜ ਸੀਨ ਕਰ ਰਿਹਾ ਇਹ ਤੋਂ ਪਹਿਲਾਂ film 'ਚ ਕੀ ਹੋ ਰਿਹਾ, ਇਹ ਤੋਂ ਬਾਅਦ 'ਚ ਕੀ ਹੋਣਾ। ਬਸ ਉਨਾ ਕੁ ਸਮਝਿਆ ਅਤੇ ਉਨਾ ਕੁ ਸਮਝ ਕੇ ਕੋਸ਼ਿਸ਼ ਕੀਤੀ ਕਿ ਮੈਂ ਠੀਕ ਕੰਮ ਕਰ ਸਕਾਂ।
ਹੂੰ। ਅੱਛਾ, ਐਕਟਰ ਲਾਈਫ ਨੂੰ ਕਿੰਨਾ ਕੁ ਜ਼ਿਆਦਾ ਇੰਜੋਏ ਕਰ ਰਹੇ ਹੋ, ਕਿੰਨੇ ਕੀ ਪਰਕਸ ਮਿਲ ਰਹੇ ਨੇ, ਇਹ ਦੱਸੋ ਪਹਿਲਾਂ ਤਾਂ।
ਨਹੀਂ, ਇੰਜੋਏ ਕੀਤਾ, ਬਹੁਤ ਵਧੀਆ ਲੱਗਿਆ ਮੈਨੂੰ ਤਾਂ।
ਹੂੰ।
ਇੱਕ ਤਾਂ ਜਦੋਂ ਪ੍ਰੋਡਿਊਸਰ ਹੁੰਦੇ ਹਾਂ ਆਪਾਂ ਜਾਂ ਲਿਰਿਸਿਸਟ ਹੁੰਦੇ ਹਾਂ, ਉਦੋਂ ਨਹੀਂ ਇੰਨੀ ਬੰਦਿਸ਼ ਨਹੀਂ ਹੁੰਦੀ ਕਿ ਇਸ ਟਾਈਮ 'ਤੇ ਹੀ ਜਾਣਾ ਸੈੱਟ 'ਤੇ ਜਾਂ ਇਸ ਟਾਈਮ 'ਤੇ।
ਹਾਂ। ਅੱਛਾ, ਬੰਦਿਸ਼ ਹੈ। ਹਾਂ।
ਇਹਦੇ 'ਚ ਤਾਂ ਇਹ ਹੁੰਦਾ ਸੀ ਨਾ ਵੀ ਯਾਰ ਉੱਥੇ 200-250 ਬੰਦਾ ਹੋਣਾ ਸੈੱਟ 'ਤੇ, ਬਾਕੀ ਸਾਰਾ ਕਰੂ ਹੋਣਾ ਅਤੇ ਮੇਰੇ ਕਰਕੇ ਨਾ ਕੁਛ ਲੇਟ ਹੋ ਜੇ।
ਹੂੰ
ਤਾਂ ਮੈਂ ਜਿੰਨਾ ਕਾਲ ਟਾਈਮ ਦਿੱਤਾ ਹੁੰਦਾ ਸੀ, ਮੈਂ ਟਰਾਈ ਕਰਦਾ ਸੀ 15 ਮਿੰਟ ਪਹਿਲਾਂ ਹੀ ਆ ਜਾ।
ਹੂੰ ਹੂੰ।
ਅਤੇ ਪਰ ਮੈਂ ਬਹੁਤ ਇੰਜੋਏ ਕੀਤਾ।
ਹਾਂ, ਸਾਰੇ ਪਰਕਸ ਹੈ ਨਾ, ਆਸੇ ਪਾਸੇ ਸਾਰੇ ਲੋਕ ਘੁੰਮ ਰਹੇ ਨੇ, ਬਾਰ-ਬਾਰ ਮੇਕਅਪ ਹੋ ਰਿਹਾ ਹੈ, ਉਹ ਸਭ ਕੁਝ ਇੰਜੋਏ ਕਰ ਰਹੇ ਹੋ?
ਬਹੁਤ ਬਹੁਤ ਇੰਜੋਏ ਕੀਤਾ।
ਟੈਨਸ਼ਨ ਘੱਟ ਹੈ ਥੋੜ੍ਹੀ ਐਕਟਿੰਗ ਦੇ ਵਿੱਚ, ਐਕਟਰ ਲਾਈਫ ਦੇ ਵਿੱਚ?
ਨਹੀਂ, ਟੈਨਸ਼ਨ ਤਾਂ ਨਹੀਂ।
ਉਵੇਂ ਹੀ ਟੈਨਸ਼ਨ ਹੈ, ਉਵੇਂ ਹੀ ਪ੍ਰੈਸ਼ਰ ਹੈ।
ਉਵੇਂ ਉਹ ਦੇਖੋ ਹਰ ਇੱਕ ਚੀਜ਼ 'ਚ ਹੀ ਹੁੰਦਾ ਕਿ ਚੀਜ਼ਾਂ ਠੀਕ ਹੋਣ ਸਾਰੀਆਂ, ਉਹ ਹਰ ਇੱਕ ਚੀਜ਼ 'ਚ ਹੀ ਹੁੰਦਾ।
ਹੂੰ ਹੂੰ। ਬਟ ਨਾ film ਦਾ ਜਿੰਨਾ ਟ੍ਰੇਲਰ ਸੋਹਣਾ ਹੈ, ਉਨਾ ਹੀ ਖੂਬਸੂਰਤ film ਦਾ ਟਾਈਟਲ ਹੈ, ਮੈਂ ਤੇਰੇ ਕੁਰਬਾਨ।
ਤੁਹਾਨੂੰ ਕਦੀ ਪਿਆਰ ਹੋਇਆ ਇਹੋ ਜਿਹਾ, ਜਦ ਤੁਸੀਂ ਸੋਚਿਆ ਹੋਏ ਕਿ ਯਾਰ ਸਭ ਕੁਝ ਕੁਰਬਾਨ ਕਰ ਦੇਵਾਂਗਾ ਤੇਰੇ ਉੱਤੇ?
ਬਿਲਕੁਲ, ਮੈਨੂੰ ਪਿਆਰ ਹੋਇਆ, ਉਹਨਾਂ ਨਾਲ ਹੀ ਮੇਰਾ ਵਿਆਹ ਹੋ ਗਿਆ। ਕੰਮ ਉਹ ਦੇਖਦੇ ਨੇ ਸਾਰਾ, ਉਹੀ ਚੀਜ਼ਾਂ ਮੈਨੇਜ ਕਰਦੇ ਨੇ ਆਫਿਸ, ਅਤੇ ਤਾਂ ਕਰਕੇ ਮੈਂ ਹੋਰ ਫਿਰ ਇੱਧਰ ਉੱਧਰ ਹੋਰ ਵੱਧ ਚੀਜ਼ਾਂ ਕਰ ਸਕਦਾ।
ਸੋ ਉਹ ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਕਿ ਨਹੀਂ, ਹੁਣ ਮੈਨੂੰ ਐਕਟਿੰਗ ਟਰਾਈ ਕਰਨੀ ਚਾਹੀਦੀ ਹੈ, ਫਿਰ ਉਹਨਾਂ ਦਾ ਪਹਿਲਾ ਰਿਐਕਸ਼ਨ ਕੀ ਸੀਗਾ?
ਨਹੀਂ, ਮੈਂ ਨਹੀਂ ਦੱਸਿਆ ਉਹਨਾਂ ਨੂੰ। ਪਹਿਲਾਂ ਵੀ ਮਿਊਜ਼ਿਕ ਵੀਡੀਓ ਕੀਤੇ ਸੀ ਇੱਕ ਦੋ, ਉਹਨਾਂ ਨੇ ਕਿਹਾ ਕਿ ਤੁਹਾਨੂੰ ਕਰਨਾ ਚਾਹੀਦਾ ਮਿਊਜ਼ਿਕ ਵੀਡੀਓ। ਅਤੇ ਦਵਿੰਦਰ ਭਾਜੀ ਹੁੰਦੇ ਸੀ ਆਫਿਸ, ਉਹਨਾਂ ਨੇ ਮੈਨੂੰ ਕਿਹਾ ਕਿ ਡਾਕੂਮੈਂਟ ਹੋ ਜਾਂਦੀ ਹੈ ਚੀਜ਼, ਤੂੰ ਕਰਕੇ ਵੇਖ ਲਾ। ਅਤੇ ਮੈਨੂੰ ਵਾਈਫ ਨੇ ਕਿਹਾ, ਫਿਰ ਉਹਨਾਂ ਨੇ ਮੇਰਾ ਪਹਿਲਾ ਮਿਊਜ਼ਿਕ ਵੀਡੀਓ ਡਾਇਰੈਕਟ ਕੀਤਾ।
ਹਾਂ।
ਅਤੇ ਉਹਦੇ ਤੋਂ ਬਾਅਦ ਸ਼ਾਇਰ ਵੇਲੇ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਇੱਦਾਂ ਪੁੱਛ ਰਹੇ ਨੇ, ਤਾਂ ਉਹ ਕਹਿੰਦੇ ਪਲੀਜ਼ ਬਿਲਕੁਲ ਤੁਸੀਂ ਕਰੋ ਕਰੋ ਕਰੋ, ਇਹ ਤਾਂ ਵਧੀਆ ਚੀਜ਼ ਹੈ ਅਤੇ ਮੈਂ ਤਾਂ ਭੁੱਲ ਹੀ ਨਹੀਂ ਸਕਦਾ ਉਹ।
ਓਕੇ। ਹਾਂ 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 ਹਾਂ। ਫਿਰ ਜਦੋਂ ਮੈਂ ਤੇਰੇ ਕੁਰਬਾਨ ਆਈ, ਫਿਰ ਤੁਸੀਂ ਉਹਨਾਂ ਨਾਲ ਸ਼ੇਅਰ ਕੀਤਾ ਕਿ ਇਸ ਤਰ੍ਹਾਂ ਇਹ ਐਕਟ੍ਰੈਸਿਸ ਨੇ?
ਹਾਂ, ਫਿਰ ਹਾਂ, ਫਿਰ ਉਹਨਾਂ ਨੇ ਕਿਹਾ ਕਿ ਇੱਕ ਵਾਰੀ ਤੁਸੀਂ ਧਿਆਨ ਨਾਲ ਸੁਣ ਲਿਓ, ਫਲੋ ਫਲੋ 'ਚ ਮਜ਼ਾਕ ਮਜ਼ਾਕ 'ਚ ਨਾ ਤੁਸੀਂ ਕਰਿਓ ਚੀਜ਼ਾਂ, ਇੱਕ ਵਾਰੀ ਧਿਆਨ ਨਾਲ ਸੁਣ ਕੇ ਫੇਰ ਹੀ ਕਰਿਓ।
ਹੂੰ ਹੂੰ ਹੂੰ।
ਫਿਰ ਮੈਂ ਉਹਨਾਂ ਨੂੰ ਵੀ ਭੇਜੀ ਸਕ੍ਰਿਪਟ ਅਤੇ ਉਹਨਾਂ ਨੇ ਵੀ ਪੜ੍ਹੀ ਅਤੇ ਉਹ ਵੀ ਕਹਿੰਦੇ ਸਕ੍ਰਿਪਟ ਠੀਕ ਲੱਗਦਾ ਆਈਡੀਆ ਤੇ, ਪਰ ਐਗਜ਼ੀਕਿਊਟ ਜੇ ਉਵੇਂ ਹੋ ਜੇ ਤਾਂ ਵਧੀਆ ਹੋ ਜਾਊਗਾ।
ਓਕੇ।
ਮੈਂ ਦੇਖੀ ਹੈ film ਰਫ ਐਡਿਟ, ਵਧੀਆ ਲੱਗੀ ਮੈਨੂੰ ਤਾਂ।
ਓ ਤੁਹਾਨੂੰ ਆਪਣੀ ਐਕਟਿੰਗ ਪਸੰਦ ਆਈ?
ਮੈਨੂੰ ਠੀਕ ਲੱਗੀ, ਮੈਨੂੰ ਐਂ ਨਹੀਂ ਲੱਗਿਆ ਕਿਤੇ ਕਿ ਮੈਂ ਜ਼ਿਆਦਾ ਹੀ ਓਵਰ ਐਕਟਿੰਗ ਕਰ ਰਿਹਾ ਜਾਂ ਕੁਛ ਵੀ ਕਰ ਰਿਹਾ, ਮੈਨੂੰ ਠੀਕ ਲੱਗੀ।
ਹਾਂ। ਓਕੇ, ਬਟ ਅਸੀਂ ਤੁਹਾਨੂੰ ਵੱਡੇ ਪਰਦੇ 'ਤੇ ਦੇਖਣ ਲਈ ਬਹੁਤ ਜ਼ਿਆਦਾ ਐਕਸਾਈਟਿਡ ਹਾਂ। ਸ਼ਾਇਰ ਦੇ ਵਿੱਚ ਤਾਂ ਤੁਸੀਂ ਬਾ ਕਮਾਲ ਪਰਫਾਰਮੈਂਸ ਦਿੱਤੀ ਸੀ, ਹੁਣ let's see ਕਿ ਮੈਂ ਤੇਰੇ ਕੁਰਬਾਨ ਦੇ ਵਿੱਚ ਕੀ ਹੋਏਗਾ, ਬਟ ਵਧੀਆ ਹੀ ਹੋਏਗਾ, ਆਮ ਡੈਮ ਸ਼ੋਰ।
Thank you.
ਸੋ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਸ film ਆਉਣੀ ਹੈ ਜੀ 23 ਤਰੀਕ ਨੂੰ, ਮੈਂ ਵੀ ਐਕਸਾਈਟਡ ਹਾਂ ਦੇਖਣ ਲਈ ਅਤੇ ਤੁਸੀਂ ਵੀ ਦੇਖ ਕੇ ਆਇਓ, ਤੁਹਾਨੂੰ ਚੰਗੀ ਲੱਗੂਗੀ film.
Thank you so much sir, thank.